Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਨਹੀਂ, ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਹੋਵੇ, ਕੋਈ ਗੱਲ ਨਹੀਂ। ਬਹੁਤ ਕੀ
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ। ਆਪੋਜੀਸ਼ਨ ਜਿਹੜੇ ਲੀਡਰ ਹੈ, ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ Punjab, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਉਹ ਸੁਣੋ ਸੁਣੋ ਸੁਣੋ, ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ। ਮੈਂ ਤੁਹਾਨੂੰ ਦੱਸਾਂਗਾ, ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੈਂ ਮੇਰੀ ਸੁਣੋ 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 ਸੁਣ ਤਾਂ ਇੱਕ ਮਿੰਟ, ਸੁਣੋ ਤਾਂ ਸਹੀ ਮੇਰੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿੱਥੇ ਲੱਗੇ ਹੋਏ ਆ? ਅਸੀਂ ਕਿਉਂ ਕੰਗਾਲਾ ਸਰਕਾਰ ਤੇ ਗੱਲ?
ਕੀ ਆਮ ਆਦਮੀ ਪਾਰਟੀ ਵਾਲੇ ਨੇ ਆ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ? ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ? ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦੇ ਰੌਲਾ, ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ।
ਇਹ ਕਾਰਵਾਈ ਕਿਉਂ ਨਹੀਂ ਕਰਦੇ?
ਆਪ ਦਾ ਵੀ ਇਹਨਾਂ ਦੇ ਸਾਰੀਆਂ ਇਹਨਾਂ ਦੀਆਂ ਘੁਣਤਾਂ ਸਾਰੀਆਂ ਇਹਨਾਂ ਦੀਆਂ ਛੇੜੀਆਂ ਹੋਈਆਂ ਨੇ।
ਇਹ ਸਰਕਾਰ ਕਰਨ ਕਿਉਂ ਦੇ ਰਹੀ ਹੈ? ਜੇ ਕਾਰਵਾਈ ਕਿਉਂ ਨਹੀਂ ਕਰਦੇ?
ਬਿਲਕੁਲ ਸਰਕਾਰ, ਦੇਖੋ, ਜਦੋਂ ਸਰਕਾਰ ਸਕੰਜਾ ਕੱਸਦੀ ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ, ਉਦੋਂ ਹੀ ਚੀਕ।
ਇੱਕ ਸਕੰਜਾ ਢਿੱਲਾ ਕਰ ਦਿੰਦੇ ਸੀ।
ਨਹੀਂ, ਇਹ ਇਸ ਤਰ੍ਹਾਂ ਹੁੰਦਾ ਕਈ ਵਾਰੀ ਹੁਣ ਹਰ ਟਾਈਮ 24 ਘੰਟੇ ਤਾਂ ਉੱਥੇ ਬੈਠਾ ਨਹੀਂ ਜਾ ਸਕਦਾ। ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋ ਜਾਂਦੀ ਹੈ।
ਠੀਕ।
ਹਾਂ, ਠੀਕ ਹੈ। ਨਹੀਂ, ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਹੋਵੇ, ਕੋਈ ਗੱਲ ਨਹੀਂ। ਬਹੁਤ ਕੀ
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ। ਆਪੋਜੀਸ਼ਨ ਜਿਹੜੇ ਲੀਡਰ ਹੈ, ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ Punjab, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਉਹ ਸੁਣੋ ਸੁਣੋ ਸੁਣੋ, ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ। ਮੈਂ ਤੁਹਾਨੂੰ ਦੱਸਾਂਗਾ, ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੈਂ ਮੇਰੀ ਸੁਣੋ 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 ਸੁਣ ਤਾਂ ਇੱਕ ਮਿੰਟ, ਸੁਣੋ ਤਾਂ ਸਹੀ ਮੇਰੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿੱਥੇ ਲੱਗੇ ਹੋਏ ਆ? ਅਸੀਂ ਕਿਉਂ ਕੰਗਾਲਾ ਸਰਕਾਰ ਤੇ ਗੱਲ?
ਕੀ ਆਮ ਆਦਮੀ ਪਾਰਟੀ ਵਾਲੇ ਨੇ ਆ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ? ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ? ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦੇ ਰੌਲਾ, ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ।
ਇਹ ਕਾਰਵਾਈ ਕਿਉਂ ਨਹੀਂ ਕਰਦੇ?
ਆਪ ਦਾ ਵੀ ਇਹਨਾਂ ਦੇ ਸਾਰੀਆਂ ਇਹਨਾਂ ਦੀਆਂ ਘੁਣਤਾਂ ਸਾਰੀਆਂ ਇਹਨਾਂ ਦੀਆਂ ਛੇੜੀਆਂ ਹੋਈਆਂ ਨੇ।
ਇਹ ਸਰਕਾਰ ਕਰਨ ਕਿਉਂ ਦੇ ਰਹੀ ਹੈ? ਜੇ ਕਾਰਵਾਈ ਕਿਉਂ ਨਹੀਂ ਕਰਦੇ?
ਬਿਲਕੁਲ ਸਰਕਾਰ, ਦੇਖੋ, ਜਦੋਂ ਸਰਕਾਰ ਸਕੰਜਾ ਕੱਸਦੀ ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ, ਉਦੋਂ ਹੀ ਚੀਕ।
ਇੱਕ ਸਕੰਜਾ ਢਿੱਲਾ ਕਰ ਦਿੰਦੇ ਸੀ।
ਨਹੀਂ, ਇਹ ਇਸ ਤਰ੍ਹਾਂ ਹੁੰਦਾ ਕਈ ਵਾਰੀ ਹੁਣ ਹਰ ਟਾਈਮ 24 ਘੰਟੇ ਤਾਂ ਉੱਥੇ ਬੈਠਾ ਨਹੀਂ ਜਾ ਸਕਦਾ। ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋ ਜਾਂਦੀ ਹੈ।
ਠੀਕ।
ਹਾਂ, ਠੀਕ ਹੈ। ਨਹੀਂ, ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਹੋਵੇ, ਕੋਈ ਗੱਲ ਨਹੀਂ। ਬਹੁਤ ਕੀ
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ। ਆਪੋਜੀਸ਼ਨ ਜਿਹੜੇ ਲੀਡਰ ਹੈ, ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ Punjab, ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਉਹ ਸੁਣੋ ਸੁਣੋ ਸੁਣੋ, ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ। ਮੈਂ ਤੁਹਾਨੂੰ ਦੱਸਾਂਗਾ, ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੈਂ ਮੇਰੀ ਸੁਣੋ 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 ਸੁਣ ਤਾਂ ਇੱਕ ਮਿੰਟ, ਸੁਣੋ ਤਾਂ ਸਹੀ ਮੇਰੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿੱਥੇ ਲੱਗੇ ਹੋਏ ਆ? ਅਸੀਂ ਕਿਉਂ ਕੰਗਾਲਾ ਸਰਕਾਰ ਤੇ ਗੱਲ?
ਕੀ ਆਮ ਆਦਮੀ ਪਾਰਟੀ ਵਾਲੇ ਨੇ ਆ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ? ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ? ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦੇ ਰੌਲਾ, ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ।
ਇਹ ਕਾਰਵਾਈ ਕਿਉਂ ਨਹੀਂ ਕਰਦੇ?